ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮਾਨ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਸੂਟ ਵਰਕ ਕੀਤੇ ਨਹੀਂ ਦਿਖਾ ਰਹੇ ਜੀ। ਇਹ ਆਪਾਂ ਇੱਕ ਤਰ੍ਹਾਂ ਦੀ ਰੈਸਪੀ ਹੈ ਜੀ, ਦਵਾਈ ਸਮਝ ਲਓ ਤੁਸੀਂ। ਇਹ ਆਪਣੀਆਂ ਬੁਟੀਕ ਵਾਲੀਆਂ ਭੈਣਾਂ ਵਾਸਤੇ ਹੈਗੀ, ਜੋ ਕਿ ਸਾਰਾ ਦਿਨ ਕੰਮ ਕਰਦੀਆਂ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ, ਸਿਰ ਦਰਦ ਹੁੰਦਾ ਗਾ, ਸਿਰ ਦਰਦ ਵਗੈਰਾ ਹੋਣ ਲੱਗ ਜਾਂਦਾ, ਵੀ ਟੈਨਸ਼ਨ ਹੋ ਜਾਂਦੀ ਹੈ ਕੰਮ ਦੀ, ਜ਼ਿਆਦਾ ਕੰਮ ਕਾਰਨ ਟੈਨਸ਼ਨ ਹੋ ਜਾਂਦੀ ਹੈ। ਉਸ ਵਾਸਤੇ ਹੀ ਆਪਾਂ ਇਹ ਬਣਾ ਰਹੇ ਹਾਂ ਅੱਜ ਇਹ ਰੈਸਪੀ। ਤੇ ਸਭ ਤੋਂ ਪਹਿਲਾਂ ਆਪਾਂ ਦਿਖਾਉਣੇ ਆ ਵੀ ਇਹਦੇ ਵਿੱਚ ਕੀ ਕੀ ਪਊਗਾ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ, ਬਹੁਤ ਵਧੀਆ ਦਵਾਈ ਹੈ ਇਹ, ਆਪਾਂ ਵਰਤੀ ਹੋਈ ਹੈ ਪਹਿਲਾਂ, ਤਾਂਹੀਓ ਤੁਹਾਨੂੰ ਦੱਸ ਰਹੇ ਹਾਂਗੇ। ਬਹੁਤ ਵਧੀਆ ਰਿਜ਼ਲਟ ਆਉਂਦਾ, ਤੁਸੀਂ ਵੀ ਬਣਾ ਕੇ ਦੇਖਿਓ। ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਜੀ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੁਹਾਨੂੰ ਬਹੁਤ ਹੀ ਬੈਨੀਫਿਟ ਹੋਊਗਾ, ਇਹਨੂੰ ਬਣਾ ਕੇ ਦੇਖਿਓ ਜ਼ਰੂਰ, ਵਰਤ ਕੇ ਦੇਖਿਓ ਵੀ ਕਿਸ ਤਰ੍ਹਾਂ ਦਾ ਇਹ ਰਿਜ਼ਲਟ ਬਹੁਤ ਵਧੀਆ ਹੁੰਦਾ ਜੀ, 100% ਰਿਜ਼ਲਟ ਆਉਂਦਾ ਇਹਦਾ ਵਧੀਆ। ਕੋਈ ਟੈਨਸ਼ਨ ਨਹੀਂ ਰਹਿੰਦੀ, ਕੋਈ ਕੰਮ ਦਾ ਵੀ ਜ਼ਿਆਦਾ ਲੋਡ ਆ ਤਾਂ ਆਪਾਂ ਨੂੰ ਕੋਈ ਟੈਨਸ਼ਨ ਹੋ ਜਾਂਦੀ ਹੈ, ਵਿਆਹ ਰਹਿੰਦਾ, ਆਹ ਰਹਿੰਦਾ, ਸੂਟ ਦੇਣੇ ਆ ਕਿਸੇ ਦੇ, ਵਰਕ ਵਾਲੇ ਐਂ ਕਰਨੇ, ਆਪਾਂ ਨੂੰ ਚਿੜਚਿੜਾਪਨ ਹੋ ਜਾਂਦਾ, ਗੁੱਸਾ ਆਉਣ ਲੱਗ ਜਾਂਦਾ, ਘਬਰਾਹਟ ਆਉਣ ਲੱਗ ਜਾਂਦੀ ਹੈ। ਉਹ ਸਾਰੀਆਂ ਚੀਜ਼ਾਂ ਵਾਸਤੇ ਇਹ ਦਵਾਈ ਬਹੁਤ ਹੀ ਲਾਭਦਾਇਕ ਹੈ। ਤੁਸੀਂ ਇਹਨੂੰ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਜਦੋਂ ਤੱਕ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਚਲੋ ਜੀ, ਆਪਾਂ ਦੱਸਦੇ ਹਾਂ ਇਹਦੇ ਵਿੱਚ ਕੀ ਕੀ ਕੁਛ ਪਊਗਾ। ਪਹਿਲਾਂ ਜੀ ਡਰਾਈ ਫਰੂਟ ਨੇਗੇ ਇਹ ਵਾਲੇ ਕਾਜੂ ਜੀ, 50 ਗ੍ਰਾਮ ਆਪਾਂ ਕਾਜੂ ਲੈਤੇ ਆ, 50 ਗ੍ਰਾਮ ਹੀ ਆਪਾਂ ਬਦਾਮ ਲੈਤੇ ਆ, 50 ਗ੍ਰਾਮ ਆਪਾਂ ਪਿਸਤਾ ਲੈਤਾ, 50 ਗ੍ਰਾਮ ਅਖਰੋਟ, 50 ਗ੍ਰਾਮ ਆਪਾਂ ਮਗਜ ਲੈਤੇ ਆ, ਚਾਰੇ ਮਗਜ ਲੈਤੇ ਆ ਜੀ, 50 ਗ੍ਰਾਮ ਆਪਾਂ ਗੂੰਦ ਲੈਤੀ ਹੈਗੀ, 50 ਗ੍ਰਾਮ ਕਮਰਕਸ, 50 ਗ੍ਰਾਮ ਹੀ ਅਲਸੀ ਹੈਗੀ ਜੀ। ਇਹ ਆ ਗਈ ਮੇਨ ਦਵਾਈ ਜੀ, ਲੋਧ 50 ਗ੍ਰਾਮ ਇਹ ਲੋਧ ਲੈਤੀ ਆ, 50 ਗ੍ਰਾਮ ਖਸਖਸ, 50 ਗ੍ਰਾਮ ਚਿੱਟੇ ਤਿਲ, 20-25 ਇਲਾਇਚੀਆਂ ਲੈਣੀਆਂ ਜੀ, ਹਰੀਆਂ ਇਲਾਇਚੀਆਂ। ਇਹ ਆਪਾਂ 50 ਗ੍ਰਾਮ ਬੂਰਾ ਲੈਤਾ ਗਾ, ਖੋਪੇ ਦਾ, ਨਾਰੀਅਲ ਦਾ ਬੂਰਾ। ਇਹ ਵਾਲਾ ਆ ਗਿਆ ਜੀ ਪਾਠਾ ਆ ਗਿਆ, 50 ਗ੍ਰਾਮ ਹੀ ਆਪਾਂ ਪਾਠਾ ਲੈਤਾ ਗਾ। ਇਹ ਕਮਰਕਸ 50 ਗ੍ਰਾਮ, 50 ਗ੍ਰਾਮ ਆਪਾਂ ਲੈਤੇ ਆ ਫੁੱਲ ਮਖਾਣੇ। ਇਹ 50 ਗ੍ਰਾਮ ਹੋ ਗਿਆ ਆਪਣਾ ਬੇਸਣ ਜੀ, 300 ਗ੍ਰਾਮ ਖੰਡ ਹੋਊਗੀ। ਇਹਦੇ ਲਈ ਆਪਾਂ ਨੂੰ ਚਾਹੀਦਾ ਦੇਸੀ ਘਿਓ। ਹੁਣ ਆਪਾਂ ਇਹਨਾਂ ਨੂੰ ਰੋਸਟ ਕਰਦੇ ਹਾਂ ਥੋੜਾ ਜਿਹਾ ਜੀ। ਆਪਾਂ ਬਰਤਨ 'ਚ ਗੈਸ ਉੱਪਰ ਆਪਾਂ ਕੜਾਹੀ ਰੱਖ ਕੇ ਇਹਨੂੰ ਆਪਾਂ ਡਰਾਈ ਰੋਸਟ ਕਰਦੇ ਆਂਗੇ। ਆਪਾਂ ਡਰਾਈ ਰੋਸਟ ਕਰਦੇ ਹਾਂ ਜੀ ਪੈਨ 'ਚ। ਪਹਿਲਾਂ ਆਪਾਂ ਕਰਦੇ ਹਾਂ ਜੀ, ਪਹਿਲਾਂ ਕੜਾਹੀ ਨੂੰ ਸੁੱਕ ਜਾਣ ਦਿਓ ਜੀ, ਫਿਰ ਆਪਾਂ ਬਦਾਮ ਪਾਵਾਂਗੇ।
ਕੜਾਈ ਨੂੰ ਆਪਾਂ ਸੁਕਾ ਲੈਂਦੇ ਹਾਂ, ਥੋੜੀ ਗਿੱਲੀ ਸੀਗੀ। ਪਹਿਲਾਂ ਆਪਾਂ ਬਦਾਮ ਨੂੰ ਡਰਾਈ ਰੋਸਟ ਕਰਦੇ ਹਾਂ ਜੀ। ਹਲਕਾ ਜਿਹਾ ਆਪਾਂ ਇਹਨਾਂ ਨੂੰ ਸੇਕ ਲਵਾ ਲਾਂਗੇ ਤਾਂ ਕਿ ਇਹ ਵੀ ਛੇਤੀ ਪੀਸੇ ਜਾਣ। ਹਾਂਜੀ, ਆਪਾਂ ਬਦਾਮ ਪਾ ਲਏ। ਤੁਸੀਂ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ, ਤਾਂ ਤੁਹਾਨੂੰ ਸਮਝ ਲੱਗ ਸਕੇ, ਤਾਂ ਕਿ ਜੇ ਕੁਝ ਗੱਲਾਂ ਦੀ ਸਮਝ ਨਹੀਂ ਆ ਰਹੀ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ ਜੀ। ਪਹਿਲਾਂ ਫਿਰ ਆਪਾਂ ਅਖਰੋਟ ਪਾ ਲਾਂਗੇ ਵਿੱਚ ਹੀ ਇਹਦੇ 'ਚ। ਸਾਡੇ ਚੈਨਲ ਤੇ ਬਣੇ ਰਹੋ ਜੀ ਐਂਡ ਤੱਕ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਇਹ ਬਹੁਤ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਤਾਂ ਤੁਹਾਨੂੰ ਕੀ ਇਹਦਾ ਲਾਭ ਮਿਲ ਸਕੇ। ਬਹੁਤ ਹੀ ਫਾਇਦੇਮੰਦ ਚੀਜ਼ ਹੈ ਜੀ ਇਹ, ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ ਜੀ। ਆਪਾਂ ਹੁਣ ਪਾ ਰਹੇ ਹਾਂ ਇਹਦੇ ਵਿੱਚ ਪਿਸਤਾ ਪਾਤਾ ਜੀ ਆਪਾਂ ਇਹਦੇ ਵਿੱਚ। ਥੋੜਾ ਜਿਹਾ ਡਰਾਈ ਰੋਸਟ ਕਰ ਲਾਂਗੇ ਜੀ ਆਪਾਂ ਇਹਨੂੰ। ਆਪਾਂ ਇਹਦੇ ਭਾਂਡੇ ਵਿੱਚ ਕੱਢ ਲੈਂਦੇ ਹਾਂ। ਬਸ ਥੋੜੇ ਜਿਹੇ ਡਰਾਈ ਰੋਸਟ ਕਰਨੇ ਆ ਜੀ, ਤਾਂ ਕਿ ਇਹ ਪੀਸੇ ਜਾਣ ਚੰਗੀ ਤਰ੍ਹਾਂ। ਇਹ ਆਪਾਂ ਕਾਜੂ ਪਾਤੇ ਜੀ। ਹਲਕਾ ਹਲਕਾ ਜਿਹਾ ਸੇਕ ਲਵਾਉਣਾ ਜੀ, ਜ਼ਿਆਦਾ ਨਹੀਂ ਇਹ ਕਰਨਾ ਹੈਗਾ, ਜ਼ਿਆਦਾ ਵੀ ਕਾਲੇ ਹੋ ਜਾਣ, ਇਸ ਤਰ੍ਹਾਂ ਨਹੀਂ ਕਰਨਾ ਹੈਗਾ, ਹਲਕਾ ਹਲਕਾ ਜਿਹਾ ਲਵਾਉਣਾ ਗਾ। ਇਹ ਆਪਾਂ ਮਗਜ਼ ਪਾਤੇ ਜੀ, ਚਾਰੇ ਮਗਜ਼ ਲੈਤੇ ਆ ਜੀ ਆਪਾਂ। ਤੁਸੀਂ ਇੱਕ ਤਰ੍ਹਾਂ ਦੇ ਵੀ ਲੈ ਸਕਦੇ ਹੋ, ਆਪਾਂ ਚਾਰੇ ਤਰ੍ਹਾਂ ਦੇ ਲੈਤੇ ਆ ਜੀ। ਇਹਨਾਂ ਵਿੱਚ ਬਹੁਤ ਹੀ ਕੈਲਸ਼ੀਅਮ ਹੁੰਦਾ ਗਾ। ਫਿਰ ਆਪਾਂ ਥੋੜੀ ਜਿਹੀ ਹਲਕੀ ਜਿਹੀ ਕਸਕਸ ਨੂੰ ਵੀ ਆਪਾਂ ਸੇਕ ਲਵਾ ਲਾਂਗੇ ਜੀ। ਇਹ ਚਿੱਟੇ ਤਿਲ ਆ ਗਏ ਜੀ, ਚਿੱਟੇ ਤਿਲ, ਖਸਖਸ, ਆਪਾਂ ਇਹਨਾਂ ਨੂੰ ਵੀ ਹਲਕਾ ਜਿਹਾ ਸੇਕ ਲਵਾ ਲਾਂਗੇ ਜੀ। ਹਲਕਾ ਜਿਹਾ ਲਵਾਉਣਾ ਜੀ, ਜ਼ਿਆਦਾ ਗਰਮ ਨਹੀਂ ਕਰਨੇ। ਇਹ ਆਪਾਂ ਅਲਸੀ ਪਾ ਲਈ ਜੀ, ਅਲਸੀ ਦੇ ਬੀਜ, ਜੋ ਕਿ ਖੂਨ ਸਰਕਲ ਲਈ ਬਹੁਤ ਚੰਗੀ ਹੈ ਅਲਸੀ। ਇਹ ਆਪਾਂ ਅਲਸੀ ਉਹ ਕਰ ਲਈ ਜੀ। ਇਹਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ, ਹਲਕਾ ਹਲਕਾ। ਸਾਰੀਆਂ ਚੀਜ਼ਾਂ ਮਿਕਸ ਕਰਕੇ ਆਪਾਂ ਫਿਰ ਇਹਨਾਂ ਨੂੰ ਹੁਣ ਹਲਕਾ ਜਿਹਾ ਘਿਓ ਲਵਾਂਗੇ। ਕਰਦੇ। ਇਹ ਹੁਣ ਆਪਾਂ ਹਲਕਾ ਜਿਹਾ ਘਿਓ ਪਾ ਲਿਆ ਥੋੜਾ ਜਿਹਾ ਜੀ। ਇਹਦੇ ਵਿੱਚ ਆਪਾਂ ਗੂੰਦ ਪਾ ਕੇ ਭੁੰਨਾਂਗੇ। ਗੂੰਦ ਪਾ ਕੇ ਆਪਾਂ ਭੁੰਨ ਲਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਪੀਸੀ ਜਾਵੇ। ਹੁਣ ਆਪਾਂ ਥੋੜਾ ਜਿਹਾ ਘਿਓ ਹੋਰ ਪਾ ਕੇ ਫੁੱਲ ਮਖਾਣੇ ਰੋਸਟ ਕਰ ਲਾਂਗੇ।
ਫੁੱਲ ਮਖਾਣੇ ਵੀ ਆਪਾਂ ਰੋਸਟ ਕਰ ਲਾਂਗੇ ਜੀ। ਇਹ 100 ਗ੍ਰਾਮ ਆਪਾਂ ਫੁੱਲ ਮਖਾਣੇ 100 ਗ੍ਰਾਮ ਲੈਤੇ ਜੀ, ਬਾਕੀ ਚੀਜ਼ਾਂ ਆਪਾਂ 50-50 ਗ੍ਰਾਮ ਲੈਤੀਆਂ ਨੇ। ਇਕੱਲੇ ਫੁੱਲ ਮਖਾਣੇ 100 ਗ੍ਰਾਮ ਜੀ। ਇਹਨੂੰ ਵੀ ਆਪਾਂ ਡਰਾਈ ਰੋਸਟ ਕਰ ਲਾਂਗੇ ਹਲਕਾ ਹਲਕਾ ਜਿਹਾ। ਐਂਡ ਤੱਕ ਜ਼ਰੂਰ ਬਣੇ ਰਹੋ ਜੀ, ਸਾਡੀ ਵੀਡੀਓ ਨੂੰ ਸਕਿੱਪ ਮਤ ਕਰਿਓ ਜੀ, ਫਿਰ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਕਿਸ ਤਰ੍ਹਾਂ ਦੀ ਆਪਾਂ ਰੈਸਪੀ ਬਣਾਈ ਹੈਗੀ। ਹਲਕਾ ਜਿਹਾ ਹਲਕਾ ਜਿਹਾ ਆਪਾਂ ਇਹਨੂੰ ਹਲਕੀ ਅੱਗ ਤੇ ਹੀ ਉਹ ਕਰਾਂਗੇ ਰੋਸਟ, ਤਾਂ ਕਿ ਜਲਣ ਨਾ। ਇਹਦੇ ਬਹੁਤ ਹੀ ਬੈਨੀਫਿਟ ਨੇਗੇ ਜੀ, ਦਿਮਾਗ ਲਈ ਬਹੁਤ ਵਧੀਆ ਹੈਗਾ ਇਹ, ਦਿਮਾਗ ਲਈ ਕੰਮ ਕਰਦੀ ਹੈ, ਹੱਡੀਆਂ ਦੀ ਕਮਜ਼ੋਰੀ ਲਈ, ਯਾਦਦਾਸ਼ਤ ਕਮਜ਼ੋਰ ਹੋ ਜਾਂਦੀ ਹੈ ਆਪਣੀ ਕੰਮ ਕਰਦਿਆਂ ਦੀ, ਉਹਦੇ ਲਈ ਬਹੁਤ ਵਧੀਆ ਰੈਸਪੀ ਹੈ ਜੀ। ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ ਜੀ, ਬਹੁਤ ਵਧੀਆ ਹੀ ਲਾਭ ਆਉਣਗੇ ਇਹਦੇ। ਇਹ ਵੀ ਆਪਾਂ ਕਰ ਲਏ ਜੀ, ਇਹਨੂੰ ਆਪਾਂ ਅਲੱਗ ਕੱਢ ਲੈਂਦੇ ਹਾਂ ਜੀ। ਇਹ ਤਾਂ ਉਹ ਕਰੀਆਂ ਹੋਈਆਂ ਨੇਗੀਆਂ, ਆਪਾਂ ਪੀਸੀਆਂ ਹੋਈਆਂ ਨੇ, ਇਹਨਾਂ ਨੂੰ ਨਹੀਂ ਰੋਸਟ ਕਰਨਾ ਹੈਗਾ ਜੀ। ਇਹ ਕਮਰਕਸ ਨੂੰ ਵੀ ਨਹੀਂ ਕਰਨਾ ਜੀ, ਇਹ ਲੋਧ ਨੂੰ ਵੀ ਨਹੀਂ ਕਰਨਾ। ਇਹ ਨਾਰੀਅਲ ਦਾ ਬੂਰਾ ਵੀ, ਇਹ ਵੀ ਬਰੀਕ ਹੈ ਜੀ, ਇਹਨੂੰ ਵੀ ਕਰਨ ਦੀ ਲੋੜ ਨਹੀਂ। ਆਪਾਂ ਇਲਾਇਚੀਆਂ ਪੀਸ ਲਾਂਗੇ, ਆਪਾਂ ਹੁਣ ਪੀਸਦੇ ਹਾਂ ਜੀ ਇਹਨਾਂ ਨੂੰ। ਇਹ ਥੋੜਾ ਥੋੜਾ ਕਰਕੇ ਪੀਸਣਾ ਜੀ, ਇੰਨਾ ਇੰਨਾ ਪਾ ਕੇ ਪੀਸ ਲੈਣਾ। ਇਹ ਥੋੜੀ ਥੋੜੀ ਪਾ ਕੇ ਪੀਸਣੀ ਆ ਜੀ, ਜ਼ਿਆਦਾ ਗਰਮ ਨਹੀਂ ਪੀਸਣੀ ਹੈਗੀ, ਠੰਡੀ ਹੋਏ ਤੋਂ ਹੀ ਪੀਸਣੀ ਆ।
ਇਹ ਮਖਾਣੇ ਰਹਿ ਗਏ ਜੀ ਆਪਣੇ ਪੀਸਣ ਵਾਲੇ, ਫੁੱਲ ਮਖਾਣੇ ਬੋਲਦੇ ਆ ਇਹਨਾਂ ਨੂੰ। ਕੋਈ ਜਣਾ ਪਤਾਸੇ ਵੀ ਬੋਲਦਾ ਕਿਤੇ ਕਿਤੇ ਜੀ, ਕਿ ਫੁੱਲ ਮਖਾਣੇ ਵੀ ਬੋਲੇ ਜਾਂਦੇ ਇਹਨਾਂ ਨੂੰ। ਬੁਟੀਕ ਵਾਲੀਆਂ ਭੈਣਾਂ ਇਹਨਾਂ ਨੂੰ ਜ਼ਰੂਰ ਬਣਾਉਣ ਜੀ, ਬਣਾ ਕੇ ਟਰਾਈ ਜ਼ਰੂਰ ਕਰਨ ਇੱਕ ਵਾਰੀ ਇਹ ਰੈਸਪੀ ਨੂੰ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ। ਮੈਂ ਦੋ ਤਿੰਨ ਵਾਰ ਬਣਾ ਕੇ ਆਪ ਖੁਦ ਟਰਾਈ ਕੀਤੀ ਹੋਈ ਹੈ ਜੀ, ਇਸ ਲਈ ਮੈਂ ਵੀਡੀਓ ਇਹ ਵੀ ਆਪਾਂ ਪਾਊਡਰ ਬਣਾ ਲਿਆ ਫੁੱਲ ਮਖਾਣਿਆਂ ਦਾ ਵੀ ਜੀ। ਵੀ ਆਪਾਂ ਇਹਦੇ ਵਿੱਚ ਪੀਸ ਲੈਂਦੇ ਆ ਜੀ। ਇਹ ਆਪਾਂ 250 ਗ੍ਰਾਮ ਘਿਓ ਲੈਣਾ ਜੀ, ਦੇਸੀ ਘਿਓ। 250 ਗ੍ਰਾਮ ਘਿਓ ਲੈਣਾ ਗਾ। ਇਹ ਆਪਾਂ ਅੰਦਾਜ਼ੇ ਦੇ ਨਾਲ ਹੀ ਲੈ ਲਿਆ ਜੀ, ਆਪਾਂ ਮਿਣਿਆ ਨਹੀਂ ਹੈਗਾ ਵੀ 250 ਗ੍ਰਾਮ ਕਿੰਨਾ, ਆਪਾਂ ਦੇਖ ਕੇ ਜੇ ਪਾ ਲਾਂਗੇ। 250 ਗ੍ਰਾਮ ਪੈਂਦਾ ਜੀ ਵੈਸੇ। ਦੁਬਾਰਾ ਜੀ ਬੇਸਣ ਘੱਟ ਹੋ ਰਿਹਾ। ਇਹ ਆਪਾਂ ਅੱਧੀ ਕਿਲੋ ਬੇਸਣ ਲਿੱਤਾ ਜੀ। ਮੇਰੀਆਂ ਭੈਣਾਂ ਬੁਟੀਕ ਵਾਲੀਆਂ ਜ਼ਰੂਰ ਬਣਾ ਕੇ ਦੇਖਿਓ ਜੀ ਇੱਕ ਵਾਰੀ। ਅਸੀਂ ਦੋ ਤਿੰਨ ਵਾਰੀ ਟਰਾਈ ਕੀਤਾ ਹੋਇਆ ਜੀ ਇਹ ਬਣਾ ਕੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਬੇਸਣ ਪਾ ਦਾਂਗੇ, ਹਲਕਾ ਹਲਕਾ। ਇਹ ਜ਼ਿਆਦਾ ਘਿਓ ਵਿੱਚ ਨਹੀਂ ਭੁੰਨਣਾ ਜੀ। ਘੱਟ ਘਿਓ ਵਿੱਚ ਹੀ ਭੁੰਨਣਾ ਜੀ, ਵੱਧ ਘਿਓ ਨਹੀਂ ਪਾਉਣਾ ਹੈਗਾ ਇਹਦੇ ਵਿੱਚ।
ਹਲਕੀ ਹਲਕੀ ਅੱਗ ਤੇ ਭੁੰਨਣਾ ਇਹ, ਵੀ ਥੱਲੇ ਨਾ ਲੱਗ ਜੇ। ਘਿਓ ਬਹੁਤ ਘੱਟ ਪਾਉਣਾ, ਜ਼ਿਆਦਾ ਘਿਓ ਨਹੀਂ ਪਾਉਣਾ ਹੈਗਾ। ਭੁੰਨਣਾ ਤਾਂ ਜ਼ਰੂਰ ਔਖਾ ਜੀ ਥੋੜ੍ਹੇ ਘਿਓ ਵਿੱਚ, ਪਰ ਹਲਕੀ ਹਲਕੀ ਅੱਗ ਤੇ ਇਹਨੂੰ ਭੁੰਨ ਲੈਣਾ ਜੀ। ਜਿੰਨਾ ਚਿਰ ਇਹਦਾ ਕੱਚਾਪਣ ਨਾ ਦੂਰ ਹੋਵੇ, ਉਨਾ ਚਿਰ ਭੁੰਨਣਾ ਇਹਨੂੰ। ਜਦੋਂ ਇਹਦੇ ਵਿੱਚ ਖੁਸ਼ਬੂ ਆਉਣ ਲੱਗ ਜੇ, ਆਪਾਂ ਇਹਨੂੰ ਹਲਕੀ ਹਲਕੀ ਅੱਗ ਤੇ ਭੁੰਨਦੇ ਹਾਂ। ਹਲਕੀ ਹਲਕੀ ਅੱਗ ਤੇ ਭੁੰਨਣਾ ਜੀ। ਜਦੋਂ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜੇ, ਵੀ ਕੱਚਾਪਨ ਦੂਰ ਹੋ ਜੇ ਬੇਸਣ ਦਾ, ਉਦੋਂ ਆਪਾਂ ਇਹਦੇ ਵਿੱਚ ਸਮਾਨ ਮਿਕਸ ਕਰਨਾ ਸਾਰਾ, ਜਿਹੜਾ ਆਪਾਂ ਡਰਾਈ ਉਹ ਕਰਕੇ ਰੱਖਿਆ ਹੋਇਆ, ਪੀਸ ਕੇ ਰੱਖਿਆ ਹੋਇਆ, ਉਹ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਫਿਰ ਥੋੜ੍ਹੀ ਦੇਰ ਆਪਾਂ ਭੁੰਨ ਲੈਂਦੇ ਹਾਂ ਇਹਨੂੰ। ਖੁਸ਼ਬੂ ਆਉਣ ਲੱਗ ਗਈ ਇਹਦੇ ਵਿੱਚੋਂ ਹੁਣ, ਫਿਰ ਆਪਾਂ ਇਹਦੇ ਵਿੱਚ ਸਾਰਾ ਸਮਾਨ ਮਿਕਸ ਕਰ ਦਾਂਗੇ ਜੀ। ਇਹ ਸਿਰ ਦਰਦ ਵਾਸਤੇ ਤਾਂ ਬਹੁਤ ਹੀ ਵਧੀਆ ਦਵਾਈ ਹੈ ਜੀ ਇਹ। ਮੇਰਾ ਵੀ ਸਿਰ ਦਰਦ ਕਰਦਾ ਸੀਗਾ, ਕੰਮ ਦੇ ਜ਼ਿਆਦਾ ਟੈਨਸ਼ਨ ਦੇ ਕਾਰਨ ਸਿਰ ਦਰਦ ਕਰਦਾ ਸੀਗਾ। ਜ਼ਿਆਦਾ ਕੰਮ ਹੋ ਜਾਂਦਾ ਇੱਕ ਆਪਾਂ ਨੂੰ, ਘਰ ਦੇ ਕੰਮ ਹੋ ਜਾਂਦੇ ਜੀ, ਇੱਕ ਵਿੱਚ ਬੁਟੀਕ ਦਾ ਕੰਮ ਹੋ ਜਾਂਦਾ, ਇਸ ਕਰਕੇ ਸਿਰ ਦਰਦ ਕਰਨ ਲੱਗ ਜਾਂਦਾ। ਇਹ ਆਪਾਂ ਦਵਾਈ ਇਸ ਲਈ ਬਣਾਈ ਹੈਗੀ। ਇਹਦਾ ਕੱਚਾਪਣ ਦੂਰ ਕਰ ਲੈਣਾ ਜੀ। ਆਹ ਮਿਕਸ ਕਰ ਦਾਂਗੇ ਜੀ ਦਵਾਈ ਜਿਹੜੀ ਆਪਾਂ ਰਗੜ ਕੇ ਰੱਖੀ ਹੈ, ਇਹ ਡਰਾਈ ਫਰੂਟ ਸਾਰੇ ਇਹ ਮਿਕਸ ਕਰ ਦਾਂਗੇ। ਗੈਸ ਨੂੰ ਆਪਾਂ ਘੱਟ ਕਰ ਦਾਂਗੇ ਜੀ, ਜਮਾ ਸਲੋ ਸਲੋ ਗੈਸ ਤੇ ਕਰਾਂਗੇ ਜੀ ਆਪਾਂ। ਇਹ ਮਿਕਸ ਕਰ ਦਾਂਗੇ। ਗੈਸ ਨੂੰ ਆਪਾਂ ਬੰਦ ਹੀ ਕਰ ਦਿੰਦੇ ਹਾਂ ਜੀ। ਹੁਣ ਆਪਾਂ ਉੱਪਰ ਪਾ ਦਾਂਗੇ ਇਹਦੇ, ਸਾਰੀਆਂ ਚੀਜ਼ਾਂ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਆਪਾਂ ਨਾਰੀਅਲ ਦਾ ਬੂਰਾ ਸਾਰਾ ਕੁਝ ਮਿਕਸ ਕਰਨਾ ਵਿੱਚ ਜੀ। ਜਿਹੜੀ ਆਪਾਂ ਲੋਧ, ਪਾਠਾ ਤੇ ਕਮਰਕਸ ਲੈਤੀ ਹੈ ਜੀ, ਇਹ ਤਿੰਨੇ ਚੀਜ਼ਾਂ ਆਪਾਂ 50 ਗ੍ਰਾਮ ਹੀ ਲੈਤੀਆਂ ਨੇ ਜੀ। ਤਿੰਨੇ ਚੀਜ਼ਾਂ ਮਿਕਸ ਕਰ ਲਈਆਂ ਸੀ ਇਹ। ਇਹ ਇੱਕ ਤਰ੍ਹਾਂ ਦੀ ਦਵਾਈ ਹੈ ਜੀ। ਸਾਰੀਆਂ ਚੀਜ਼ਾਂ ਜੀ ਆਪਾਂ ਇਹਨੇ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਇਹ ਆਪਾਂ ਫੁੱਲ ਮਖਾਣੇ ਪਾਏ ਨੇਗੇ ਜੀ। ਇਹ ਆਪਾਂ ਇਲਾਇਚੀ ਪੀਸ ਕੇ ਰੱਖੀ ਸੀ।
ਵਿੱਚ ਹੀ ਆਪਾਂ ਖੰਡ ਮਿਕਸ ਕਰ ਦਾਂਗੇ। 300 ਗ੍ਰਾਮ ਆਪਾਂ ਖੰਡ ਪਾਈ ਹੈ ਜੀ, ਦੇਸੀ ਖੰਡ। ਤੁਸੀਂ ਦਾਣਾ ਖੰਡ ਵੀ ਪੀਸ ਕੇ ਪਾ ਸਕਦੇ ਹੋ, ਇਹਦੀ ਥਾਂ ਤੇ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਜਾਂ ਧਾਗੇ ਵਾਲੀ ਮਿਸਰੀ ਪੀਸ ਕੇ ਵੀ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਦੇਸੀ ਖੰਡ ਪਾਈ ਹੈ ਜੀ। ਇਹ ਤੁਹਾਨੂੰ ਐਂਡ 'ਚ ਦੱਸਾਂਗੇ ਜੀ ਆਪਾਂ ਕਿਸ ਤਰ੍ਹਾਂ ਲੈਣੀ ਹੈ ਇਹ। ਆਪਾਂ ਮਿਕਸ ਕਰ ਲਈਏ, ਬਾਅਦ 'ਚ ਦੱਸਾਂਗੇ ਜੀ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਸ ਤਰ੍ਹਾਂ ਦੀ ਲੱਗੀ ਵੀਡੀਓ ਸਾਡੀ। ਆਪਾਂ ਤੁਹਾਨੂੰ ਐਂਡ ਵਿੱਚ ਦੱਸਾਂਗੇ ਇਹਨੂੰ ਲੈਣਾ ਕਿਵੇਂ ਹੈ ਜੀ। ਸਾਡੀ ਵੀਡੀਓ ਤੋਂ ਬਣੇ ਰਹੋ। ਇਹ ਆਪਾਂ ਤੁਹਾਨੂੰ ਦੱਸਣ ਲੱਗ ਰਹੇ ਹਾਂ ਜੀ ਕਿਸ ਤਰ੍ਹਾਂ ਲੈਣੀ ਹੈਗੀ। ਇਹ ਤੁਸੀਂ ਦੁੱਧ ਦੇ ਗਲਾਸ ਨਾਲ ਇੱਕ ਚਮਚਾ ਲੈਣਾ ਜੀ, ਇੱਕ ਚਮਚਾ ਪੂਰਾ ਫੁੱਲ ਭਰ ਕੇ ਵੱਡਾ। ਤੁਸੀਂ ਦੁੱਧ ਦੇ ਨਾਲ ਐਵੇਂ ਵੀ ਲੈ ਸਕਦੇ ਹੋ ਵੀ ਨਾਲ ਦੁੱਧ ਪੀ ਲਿਓ, ਨਹੀਂ ਤੁਸੀਂ ਇਹਨੂੰ ਦੁੱਧ ਵਿੱਚ ਉਬਾਲ ਕੇ, ਦੁੱਧ ਵਿੱਚ ਰਿੰਨ ਕੇ ਵੀ ਇੱਕ ਚਮਚਾ ਲੈ ਸਕਦੇ ਹੋਗੇ। ਜੇ ਤੁਸੀਂ ਵੀ ਬੇਸਣ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਨਾਂ ਨੂੰ ਆਈਂ ਮਿਕਸੀ ਵਿੱਚ ਉਹ ਕਰਕੇ, ਗ੍ਰਾਈਂਡ ਕਰਕੇ ਤੁਸੀਂ ਇਕੱਲਾ ਪਾਊਡਰ ਵੀ ਐਂ ਲੈ ਸਕਦੇ ਹੋ। ਜੇ ਤੁਸੀਂ ਵੀ ਤੁਹਾਡੇ ਤੇਜ਼ਾਬ ਤਜੂਬ ਬਣਦਾ ਤਾਂ ਤੁਸੀਂ ਬੇਸਣ ਪਾ ਕੇ ਲੈ ਸਕਦੇ ਹੋ। ਇਹਦਾ ਇੱਕ ਚਮਚਾ ਬਸ ਜਾਂ ਡੇਢ ਚਮਚਾ ਇੰਨਾ ਹੀ ਲੈਣਾ ਗਾ। ਦੁੱਧ ਵਿੱਚ ਰਿੰਨ ਕੇ ਲੈ ਸਕਦੇ ਹੋ ਜਾਂ ਦੁੱਧ ਦੇ ਗਲਾਸ ਨਾਲ ਹੀ ਇੱਕ ਚਮਚਾ ਸੁਬਾਹ ਤੇ ਸ਼ਾਮ ਨੂੰ ਲੈਣਾ ਗਾ ਜੀ ਇਹ ਡੇਲੀ। ਜੇ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਤਾਂ ਲਾਈਕ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਦੀ ਵੀਡੀਓ 'ਚ ਇੰਨਾ। Thank you, ਧੰਨਵਾਦ।